ਆਪਣਾ ਨਾਮ ਵੀਜੀ ਰਾਜ ਸਿੰਘ ਹੈ ਅੱਜ ਤੁਸੀਂ ਸੀਪੀ ਦਾ ਉੱਤਰ ਪੁੱਛੇ ਹੋ ਕੀ ਕਹਿਣਾ ਚਾਹੋ ਮੇਰੀ ਸੀਪੀ ਸਾਹਿਬ ਨੂੰ ਇਹ ਰਿਕੁਐਸਟ ਹੈ ਕਿ ਜੋ ਮੇਰੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਉਹਦੇ ਤੇ ਇਨਕੁਆਇਰੀ ਕੀਤੀ ਜਾਵੇ ਕਾਦੇ ਇਲਜ਼ਾਮ ਐਕਚੁਅਲੀ ਸਰ ਇੱਥੇ ਸਾਡੇ ਕੋਲ ਦੋ ਕਸਟਮਰ ਨੇ ਇੱਕ ਗਗਨਦੀਪ ਸਿੰਘ ਥੈਨ ਦੂਜੀ ਪਾਰਟੀ ਹੈ ਅਰੋੜਾ ਏਜੰਸੀਸ ਠੀਕ ਹੈ 5 ਅਗਸਤ ਨੂੰ ਗਗਨਦੀਪ ਦੀ ਗੱਡੀ ਬਿੱਲ ਹੁੰਦੀ ਹੈ ਜਿਸ ਦੀ ਆਲ ਓਨ ਰੋਡ ਕੀਮਤ ਹੈ 13 ਲੱਖ ਜਿਸ ਦੀ ਮਲਿਕ ਹੈ ਕਸਟਮਰ ਵੱਲੋਂ ਸੇਲ ਪਰਸਨ ਵੱਲੋਂ ਅ 2 ਲੱਖ ਰੁਪਏ ਐਕਸੈਸ ਪੇਮੈਂਟ ਕਰਾਈ ਜਾਂਦੀ ਹੈ ਮੈਨੂੰ ਨਹੀਂ ਪਤਾ ਉਹ ਐਕਸੈਸ ਪੇਮੈਂਟ ਕਿਉਂ ਕਰਾਈ ਜਾਂਦੀ ਹੈ देन ਜਿਹੜਾ 7 ਤਰੀਕ ਨੂੰ ਅ अरोड़ा ਏਜੰਸੀਸ ਦੀ ਗੱਡੀ ਜਾਂਦੀ ਹੈ ਅ ਉਹਦੀ 5,55,000 ਪੇਮੈਂਟ ਆਂਦੀ ਹੈ ਤੇ ਜਦੋਂ ਕਿ ਉਹਦੀ ਐਕਚੁਅਲ ਮੰਗ ਜੁੜ ਹੈਗੀ 7,55,000 ਉਸੇ ਕਸਟਮਰ ਦਾ ਗਗਨਦੀਪ ਦਾ ਜਿਹੜਾ 2 ਲੱਖ ਐਕਸੈਸ ਪੇਮੈਂਟਾਈ ਹੈ ਉਧਰ ਸੇਲ ਪਰਸਨ ਸੇਲ ਮੈਨੇਜਰ ਵੱਲੋਂ ਅਡਜਸਟ ਕਰਾਈ ਜਾਂਦੀ ਹੈ ਹਾਂਜੀ ਤੁਹਾਡਾ ਕੀ ਮਨ ਮੇਰਾ ਮੈਟਰ ਸਾਰਾ ਇਹਦੇ ਵਿੱਚ ਇਹ ਕਿ 7 ਤਰੀਕ ਨੂੰ ਗੱਡੀ ਅਰੋੜਾ ਏਜੰਸੀਸ ਦੀ ਜਾਂਦੀ ਹੈ ਮੇਰੇ ਕੋਲ ਉਸ ਦੀ ਕੋਈ ਕੈਸ਼ ਪੇਮੈਂਟ ਨਹੀਂ ਆਦੀ ਠੀਕ ਹੈ ਤੇ ਮੈਂ ਐਸਾ ਕੈਸ਼ੀਅਰ ਜੋਬ ਕਰਦਾ ਸੀ 3 ਸਾਲਾਂ ਤੇ ਹੁਣ ਮੈਨੂੰ ਕਲੇਮ ਕੀਤਾ ਯਾਰ ਮੇਰੇ ਕੋਲ ਕਲੇਮ ਕੀਤਾ ਯਾਰ ਕਿ ਮਿਲ ਕੇ ਅ ਅਰੋੜਾ ਏਜੰਸੀਸ ਦਾ ਵੀ 7 ਤਰੀਕ ਨੂੰ 2 ਲੱਖ ਕੈਸ਼ ਆਇਆ ਵਾ ਜਦੋਂ ਕਿ ਐਕਚੁਅਲੀ ਪੈਸਾ ਨਹੀਂ ਆਇਆ ਮੇਰੇ ਕੋਲ ਤੁਹਾਡੇ ਤੇ ਕਲੇਮ ਕਿਨੇ ਲਾਇਆ ਏਜੰਸੀ ਨੇ ਲਾਇਆ ਗਗਨਦੀਪ ਅ ਸੇਲ ਪਰਸਨ ਤੇ ਸੇਲਮੈਨਰ ਉਹਨਾਂ ਕੋ ਕੋ ਪ੍ਰੂਫ ਹੈਗਾ ਤੁਹਾਡੇ ਕੋ ਕੈਸ਼ ਆ ਉਹ ਕਿਉਂਕਿ ਏਜੰਸੀ ਦੇ ਵਿੱਚ ਆਲ ਦੇ ਪ੍ਰਾਈਮਰੀ ਲੱਗੇ ਹੁੰਦੇ ਆ ਹਾਂਜੀ ਤੇ 1 ਰੁਪਿਆ ਵੀ ਉਰਾ ਪਰਾਂ ਹੋ ਸਕਦਾ 2 ਲੱਖ ਬਹੁਤ ਵੱਡੀ ਗੱਲ ਹੈ ਬਿਲਕੁਲ ਆਈ ਡੋਨਟ ਨੋ ਸਰ ਜਦੋਂ ਵੀ ਮੈਂ ਲੇ ਕੇ ਸੀਐਨ ਬਰਸਨ ਤੋਂ ਸੇਲਮੈਨ ਨੂੰ ਪੁੱਛਿਆ ਜਾਂਦਾ ਵਾ ਸੇਲ ਨੂੰ ਪਸੰਦ ਪੁੱਛਿਆ ਜਾਂਦਾ ਵਾ ਤੇ ਸੇਲਮੈਨ ਸਾਹਿਬ ਕਹਿੰਦੇ ਕਿ ਕੈਮਰੇ ਚੈੱਕ ਕਰੋ ਤੇ ਜਦੋਂ ਕੈਮਰੇ ਚੈੱਕ ਕਰਦੇ ਹੋ ਕਹਿੰਦੇ ਮਤਲਬ ਕਿ ਬੈਕ ਡੇਟ ਦਾ ਅਸੈਸਟ ਨਹੀਂ ਹੈ ਰਿਕਾਰਡਿੰਗ ਦਾ ਜਦੋਂ ਦੀ ਗੱਲ ਹੈ ਇਸ 7 ਤਰੀਕ ਦੀ ਗੱਲ ਹੈ ਕਿਹੜੀ 7 ਤਰੀਕ ਅ 7 ਤਰੀਕ ਦੀ ਮਤਲਬ ਕਿ ਉਹ ਕਲੇਮ ਕਰਦੇ ਮੈਨੂੰ ਕਿ ਤੇ ਇਹ ਜੋ ਮੁੱਦਾ اٹਹਾ 13 ਤਰੀਕ ਦਾ ਹੈ ਕੀ ਹੁਣ ਕੀ ਤੁਹਾਡੇ ਤੇ ਕੋਈ ਪ੍ਰੈਸ਼ਰ ਆ ਇਸ ਕੋਣ ਕਰ ਰਿਹਾ 2 ਲੱਖ ਦਾ ਮੇਰੇ ਦੇ ਸਾਰੇ ਐਕਚੁਅਲੀ ਸ਼ੋਰੂਮ ਵਾਲੇ ਉਹ ਐਕਚੁਅਲੀ ਮੈਨੂੰ ਬਲੇਮ ਕਰਦੇ ਸਾਰੇ ਦਿਨ ਮਿਲ ਕੇ ਉਹਨਾਂ ਦੇ ਸੇਲ ਪਰਸਨ ਹੈ ਸੇਲ ਮੈਨ ਨਹੀਂ ਰਿਹਾ ਉਹਨਾਂ ਨਾਲ ਮਿਲ ਕੇ ਗਲਬਾਤ ਕਰਦੇ ਪਏ ਨੇ ਵੀ ਦੱਸੋ ਪੈਸੇ ਇਦਾਂ ਵਾ ਉਦਾਂ ਵਾ ਕੀ ਚੱਕਰ ਲਵਾ ਤੇ ਸ਼ਾਮ ਨੂੰ ਇਹਨਾਂ ਦੇ ਪਤਾ ਨਹੀਂ ਮਨ ਕੀ ਹੁੰਦਾ ਸਾਰੀ ਗੱਲ ਮੇਰੇ ਤੇ ਬਾਦੀ ਜਾਂਦੀ ਹੈ ਹਾਂ ਤੇ ਕੀ ਕਰਦੇ ਹੁਣ ਮੇਰੀ ਮੰਗ ਇਹ ਸੀ ਕਿ ਮਿਲ ਕੇ ਮਾਮਲੇ ਦੀ ਤਹਿਕੀਕਾਤ ਕੀਤੀ ਜਾਵੇ ਇਹਨਾਂ ਨੂੰ ਕੰਪਲੇਂਟ ਕੀਤੀ ਤੁਸੀਂ ਪਹਿਲਾਂ ਹਾਂਜੀ ਨਹੀਂ ਅਸੀਂ ਐਹੋ ਹੀ ਕੰਪਲੇਂਟ ਦਿੰਦੇ ਹਾਂ ਹਾਂਜੀ ਤੁਹਾਡੇ حساب ਨਾਲ ਕਿਹੜਾ 2 ਲੱਖ ਹੈ ਮੇਰੇ ਵੱਲੋਂ ਕੁਝ ਨਹੀਂ ਹੈਗਾ ਮੇਰੇ ਤੇ ਜਾਣ ਪੁੱਛ ਕੇ ਜਨ ਲਗਾਏਗਾ ਬਿਲਕੁਲ ਸਰ ਗੁਰਜਾਰ ਸਿੰਘ ਕਲਾਨ ਹੈ ਜੀ ਆਲਿਆ ਸਟੂ ਦਾ ਆਪਰੇਸ਼ਨ ਤੋਂ ਪੰਜਾਬ ਦਾ ਸੇਵਾਦਾਰ ਨਾ ਰਾਜ ਰਾਜਵਿੰਦਰ ਸਿੰਘ ਵੀਰ ਦੇ ਨਾਲ 13 ਤਰੀਕ ਨੂੰ ਮਸਲਾ ਆਇਆ ਉਹ ਪੂਪਰੇ ਥਾਣੇ 'ਚ ਇਹਨਾਂ ਨੂੰ ਬੁਲਾਇਆ ਗਿਆ ਤੇ ਸਵੇਰੇ ਏਜੰਸੀ 'ਚ ਗਏ ਆ ਜੋ 골ਡਨ ਗੇਟ ਦੇ ਕੋਲ ਹੈਗੀ ਜਿੱਤੇ ਡਿਊਟੀ ਕਰਦੇ ਅਗੇ ਜਦ ਸ਼ਾਮ ਨੂੰ ਗਏ ਤੇ ਜਖਤੀ ਬੈਠਾ ਸੀਗਾ ਜਿਹੜਾ ਨੇ ਕੰਪਨੀ ਦਾ ਜਿਹੜਾ ਸੇਲਮੈਨ ਹੈ ਚੈਂਤ ਨਾਲ ਮੈਨੇਜਰ ਸਾਹਿਬ ਤੇ ਉਹ ਹੋਰ ਵੀ ਕੋਈ ਸਾਥੀ ਆਇਆ ਸੀ ਉਹ ਜਦੋਂ ਪੁੱਛਿਆ ਕਹਿੰਦੇ ਜੀ ਇਹਨਾਂ ਨੇ 2 ਲੱਖ ਰੁਪਿਆ ਦਾ ਗਮਨ ਹੋਇਆ ਵਾ ਤੇ ਇਹਨੇ ਕੀਤਾ ਐਸਚਓ ਸਾਹਿਬ ਕੋ ਇਹ ਮੰਨ ਗਏ ਜੋ ਐਸਚਓ ਸਾਹਿਬ ਕੋ ਗਏ ਉਹ ਕਹਿੰਦੇ ਕਿ ਮੈਂ ਇਹਨਾਂ ਨੂੰ ਸਮਝਾਇਆ ਵੀ ਜੇ ਤੇ ਕੀਤਾ ਤੇ ਗਲਤੀਆਂ ਹੋ ਜਾਂਦੀਆਂ ਤੇ ਇਹ ਕਰ ਲੋ ਇਹ ਕਹਿੰਦੇ ਕਿ ਨਹੀਂ ਮੇਰੇ ਕੋ ਕੋਈ ਗਲਤੀ ਨਹੀਂ ਮੈਨੂੰ ਤੇ ਪ੍ਰੈਸ਼ਰਾਈਜ਼ ਕਰੀ ਜਾ ਰਹੇ ਵੀ ਤੂੰ ਮੰਨ ਭਾਵੇਂ ਮਲ ਕਿਸ ਤਰ੍ਹਾਂ ਕਰਕੇ ਸਾਨੂੰ ਦੇ ਦੇ ਲੇਕਿਨ ਹਕੀਕਤ ਇਹ ਆਈ ਵੀ ਕਹਿੰਦੇ ਵੀ 2 ਲੱਖ ਰੁਪਇਆ ਇਹਨਾਂ ਕਿਸੇ ਹੋਰ ਗੱਡੀ 'ਚ ਰਜਿਸਟਰ ਕਰਾਇਆ ਹੋ ਉਹ ਜਾਣ ਕੇ ਜਿਹੜਾ 2 ਲੱਖ ਰੁਪਇਆ ਹੋਰ ਮੇਰੇ ਉੱਤੇ ਪਾਈ ਜਾ ਰਿਹਾ ਕਿਉਂਕਿ ਇਹਨਾਂ ਨੂੰ ਕਿਹਾ ਗਿਆ ਵੀ ਕੈਮਰੇ ਖਲਾਓ ਕਹਿੰਦੇ ਜੀ 7 ਦਿਨ ਦੀ ਰਿਕਾਰਡਿੰਗ ਐਸ ਐਚਓ ਸਾਹਿਬ ਦੇ ਸਾਹਮਣੇ ਇਹ ਗੱਲ ਹੋਈ ਸਾਡੇ ਇਲਾਕੇ ਦੇ ਹੋਰ ਵੀ ਸਾਥੀ ਗਏ ਸੀਗੇ ਲੇਕਿਨ ਉੱਥੋਂ ਸੇਲਮੈਨ ਕਹਿੰਦੇ ਉਹ ਸਾਡੀ 7 ਦਿਨ ਦੀ ਰਿਕਾਰਡਿੰਗ ਵੇਖੋ 7 ਤੋਂ ਲੈ ਕੇ 13 ਤੱਕ 7 ਦਿਨ ਬੰਦੇ ਆ ਤੇ ਫਿਰ ਆਪਾਂ ਉਹ ਦਿਨ ਰਿਕਾਰਡਿੰਗ ਵੇਖਣ ਚ ਕੀ ਦਿੱਕਤ ਸੀ ਇੱਥੋਂ ਪਤਾ ਲੱਗਦਾ ਵੀ ਉਹਨਾਂ ਦੀ ਨੀਤ ਦੇ ਵਿੱਚ ਬਹੁਤ ਖੋਟ ਹੈਗੀ ਕੋਈ ਗਲਤ ਸੋਚ ਲੈ ਕੇ ਬੈਠੇ ਹੈਗੇ ਉਹ ਪਤਾ ਨਹੀਂ ਤਾਂ ਲੱਗਦਾ ਨਹੀਂ ਜਾਣ ਪੁੱਛ ਕੇ ਕੋਈ ਸਿੱਖ ਨੌਜਵਾਨ ਹੈ ਉਹਨੂੰ ਜਾਣ ਪੁੱਛ ਕੇ ਇਸ ਕੇਸ ਵਿੱਚ ਲਾਇਆ ਗਿਆ ਬਿਲਕੁਲ ਜੀ ਇਹਦੇ ਕੋਈ ਸ਼ੱਕ ਹੀ ਨਹੀਂ ਅਸੀਂ ਤਾਂ ਐਸਐਚਓ ਸਾਹਿਬ ਨੂੰ ਬੇਨਤੀ ਕੀਤੀ ਵਾਰ-ਵਾਰ ਜੱਗੂ ਪ੍ਰਧਾਨ ਜੀ ਹੋਰ ਵੀ ਸੰਗਤਾਂ ਗਈਆਂ ਤੇ ਐਸਐਚਓ ਸਾਹਿਬ ਕਹਿੰਦੇ ਜੀ ਲੈ ਦੱਸੋ ਅੱਗੇ ਵੀ 1 ਕਰੋੜ ਦਾ ਉਥੋਂ ਘਮਣ ਹੋਇਆ ਸੀ ਤੋ ਮੈਂ ਹੀ ਪਰਚਾ ਦਰਜ ਕੀਤਾ ਮਾਜੀ ਚਲੋ ਚੰਗੀ ਗੱਲ ਹੈ ਜਿਹਨੇ ਕੀਤਾ ਪਰ ਇਹ ਵੀ ਦੇਖੋ ਨਾ ਤਹਿ ਤੱਕ ਜਾਓ ਇਹ ਜੀ ਮੇਰੇ ਹਿਸਾਬ ਨਾਲ ਤਾਂ ਕੁਝ ਨਾ ਉਹਦੇ ਵਿੱਚੋਂ ਹੀ ਕੋਈ ਹੋਾਦਾ ਵਾ ਜੋ ਮੇਰੀ ਸੋਚ ਹੈਗੀ ਕਿ ਕੈਮਰੇ ਖਲਾਉਣ ਤੇ ਦੁੱਧਾ ਦੁੱਧ ਤੇ ਪਾਣੀ ਦਾ ਪਾਣੀ ਹੋਏ ਨਾ ਕਿਉਂਕਿ ਜੇ ਤੇ ਵੇਖੋ ਇਹਨੂੰ 2 ਲੱਖ ਰੁਪਏ ਇੱਕ ਵੱਖਰਾ ਦੇ ਰਹੇ ਆ ਉਹ ਵੀ ਕੈਮਰੇਆਂ ਚ ਆ ਜਣਾ ਤੇ ਜਾਂ ਫਿਰ ਰਲ ਮਿਲ ਕੇ ਸੇਲਮੈਨ ਤੇ ਮੈਨੇਜਰ ਕੋਈ ਗਮਨ ਕਰ ਰਹੇ ਆ ਤੇ ਪਾਜਤੇ ਰਹੇਗੇ ਸਾਨੂੰ ਤੇ ਆਸ਼ਵਾਸਨ ਦਵਾ ਜੀ ਇਸ ਦੇ ਉਹਨਾਂ ਨੂੰ ਮਾਰਗ ਹੋ ਗਈ ਹੈਗੀ ਫਿਰ ਦੀ ਇਨਕੁਆਰੀ ਪਾਰਦਰਸ਼ਤਾ ਦਾ ਆਫਰ ਕਰਦੇ ਆ ਕਿ ਉਹ ਕਰਨਗੇ ਸਾਰੇ ਕੈਮਰਿਆਂ ਦੇ ਤੱਤਾਂ ਤੱਕ ਜਾ ਕੇ ਇਸ ਗਰੀਬ ਬੱਚੇ ਨੂੰ ਇਨਸਾਫ ਦੁਹਣਗੇ ਮੈਂ ਜਗਦੀਸ਼ ਕੁਮਾਰ ਜੱਗੂ ਮੈਂ ਆਲ ਇੰਡੀਆ ਸ਼ਡੂਲ ਕਾਜ ਫੈਡਰੇਸ਼ਨ ਦਾ ਮੈਂ ਰਾਸ਼ਟਰੀ ਪ੍ਰਧਾਨ ਆ ਜਿਸ ਤਰ੍ਹਾਂ ਕਿ ਰਾਜਵਿੰਦਰ ਸਿੰਘ ਜੀ ਜਿਹੜਾ ਕਿ ਇਹਨਾਂ ਦਾ ਮਸਲਾ ਜਿਹੜਾ 13 ਤਰੀਕ ਦਾ ਹੋਇਆ ਵਾ ਤੇ ਵੀ ਜਿਹੜੇ ਉਹ ਦੋ ਸੇਲ ਪਰਸਨ ਆ ਗਏ ਉਹ ਇਹਨਾਂ ਦਾ ਜਾਣਬੁੱਝ ਕੇ ਨਾਲ ਲਾਰੇ ਨੇ ਵੀ ਜਿਹੜਾ 2 ਲੱਖ ਰੁਪਿਆ ਵਾ ਉਹ ਇਹਨੇ ਗਵਨ ਕੀਤਾ ਵਾ ਮਰ ਲੇਕਿਨ ਇਹਨੇ ਕੁਛ ਨਹੀਂ ਕੀਤਾ ਅਸੀਂ ਤੇ ਇਹੋ ਹੀ ਕਮਿਸ਼ਨਰ ਸਾਹਿਬ ਅੱਗੇ ਵੀ ਬੇਨਤੀ ਕੀਤੀ ਆ ਵੀ ਜੇ ਜਿਹਦੇ ਬੰਦਾ ਗਲਤ ਆ ਤੇ ਫੇਰ ਅਸੀਂ ਮੰਨਾਂਗੇ ਵੀ ਇਹ ਬੰਦਾ ਗਲਤ ਹੈਗਾ ਮਰ ਲੇਕਿਨ ਅਸੀਂ ਇਹ ਕਹਿੰਨੇ ਆ ਵੀ ਇਸ ਦੀ ਪੂਰੀ ਇਨਕੁਆਇਰੀ ਹੋਣੀ ਚਾਹੀਦੀ ਆ ਉੱਥੇ ਕੈਮਰੇ ਲੱਗੇ ਨੇ ਜਦੋਂ ਵੀ ਕੋਈ ਗੱਡੀ ਬਾਹਰ ਜਾਂਦੀ ਆ ਜਾਂ ਕੋਈ ਪੈਸੇ ਦਿੰਦਾ ਵਾ ਉਹ ਕੈਮਰੇ ਦੇ ਵਿੱਚ ਸਭ ਕੁਝ ਆ ਜਾਂਦਾ ਮਰ ਲੇਕਿਨ ਅਸੀਂ ਕਹਿੰਨੇ ਆਂ ਵੀ ਉਸ ਕੈਮਰੇ ਤੱਕ ਉਹਨਾਂ ਦੇ ਕੈਮਰੇ ਫੋਲੇ ਜਾਣ ਪੂਰੀ ਇਨਕੁਆਰੀ ਹੋਵੇ ਕਿਉਂਕਿ ਬੱਚਾ ਹੈ ਕੁਰਸੀ ਖਵਾਲਾ ਬੱਚਾ ਵਾ ਇਹ ਸਾਨੂੰ ਸਾਨੂੰ ਯਕੀਨ ਆ ਵੀ ਇਹ ਕੰਮ ਇਹੋ ਜਿਹਾ ਨਹੀਂ ਕਰ ਸਕਦਾ ਉਹ ਇੰਨੀ ਦੇਰ ਹੋ ਗਈ ਆ ਉਦੋਂ ਤੱਕ ਤੇ ਕੋਈ ਕੱਪੜਾ ਨਹੀਂ ਹੋਇਆ ਹੁਣ ਕਿਉਂ ਇਹਦੇ ਸਿਰ ਤੇ ਮੜਿਆ ਜਾਦਾ ਕੱਪੜਾ ਇਹ ਜਿਹੜੇ ਦੋ ਦੋ ਸੇਲ ਪਰਸਨ ਹੈ ਗਿਆ ਇਹ ਮੈਂ ਸੁਣਿਆ ਵਾ ਕਿ ਇਹ ਬਹੁਤ ਚਲਾਕ ਚੁਸਤੇ ਇਹਨਾਂ ਨੇ ਅੱਗੇ ਵੀ ਕਬਲੇ ਕੀਤੇ ਹੋਏ ਨੇ ਤੇ ਹੁਣ ਹੁਣ ਉਹਨਾਂ ਦੇ ਵਿਚਾਰਾ ਪਤਾ ਲੱਗ ਗਿਆ ਵੀ ਬੰਦਾ شریف ਹੈਗਾ ਔਰ ਜਾਨ ਬੁੱਧ ਕੇ ਤੇ ਮਸਲਾ ਚੁੱਕਰੇ ਨੇ ਤੇ ਜੇ ਜੇ ਕੱਲ ਨੂੰ ਇਹਨੂੰ ਤੰਗ ਕਰਦੇ ਨੇ ਜੇ ਤੰਗ ਕਰਦੇ ਕੋਈ ਪਰੇਸ਼ਾਨੀ ਇਹਨੂੰ ਆਈ ਜਾ ਕੋ ਇਹਨੇ ਕੁਝ ਕਰ ਲਿਆ ਤੇ ਉਹ ਜ਼ਿੰਮੇਵਾਰ ਉਹ ਦੋਵੇਂ ਸੇਰ ਪਰਸਨ ਹੋਣਗੇ ਤੇ ਤੇ ਜੇ ਉਹ ਜੇ ਸਹੀ ਇਨਕੁਆਰੀ ਨਾ ਕੀਤੀ ਗਈ ਤੇ ਆਈ ਫਿਰ ਜਿਹੜਾ ਅਸੀਂ ਵੀ ਧਰਨਾ ਵੀ ਲਾਵਾਂਗੇ ਤੇ ਫਿਰ ਸੜਕਾਂ ਤੇ ਆਵਾਂਗੇ ਜੇ ਆਪਾਂ ਕਹਿੰਦੇ ਆ ਵੀ ਪੂਰੀ ਇਨਕੁਆਇਰੀ ਹੋਣੀ ਚਾਹੀਦੀ ਐ ਇਸ ਕਮਿਸ਼ਨਰ ਸਾਹਿਬ ਨੇ ਏਸੀਪੀ ਸੀਤਲ ਸਾਹਿਬ ਸਾਰੂਣਾ ਨੂੰ ਮਾਰ ਕੀਤੀ ਆ ਇਸ ਦੇ ਏਸੀਪੀ ਸਾਹਿਬ ਨੂੰ ਮਾਰ ਕੀਤੀ ਆ ਉਹ ਸਾਨੂੰ ਯਕੀਨ ਆ ਕਿ ਉਹ ਬੜੇ ਵਧੀਆ ਅਫਸਰ ਨੇ ਉਹ ਪੂਰੀ ਇਹਦੀ ਤੈਅ ਤੱਕ ਜਾਣਗੇ ਤੇ ਇਹਨੂੰ ਜਿਹੜਾ ਸਾਰਾ ਇਨਸਾਫ ਦਵਾਉਣਗੇ ਇਹਨਾਂ ਨੂੰ ਕਹਿੰਦਾ ਜੈ ਵਾਲਮੀਕੀ ਹਰ ਹਰ ਬਾਦ